ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਜਿਲ੍ਹਾ ਪਰਿਸ਼ਦ ਦਫ਼ਤਰ ਦੇ ਵਿੱਚ ਅਮਲੇ ਦੇ ਵੱਲੋਂ ਵੋਟਰ ਸੂਚੀਆਂ ਮਨਮਰਜ਼ੀ ਦੇ ਰੇਟਾਂ ਦੇ ਨਾਲ ਵੇਚੀਆਂ ਜਾ ਰਹੀਆਂ ਨੇ ਤੇ ਜੋ ਪੈਸੇ ਲਏ ਜਾ ਰਹੇ ਨੇ, ਉਹਨਾਂ ਨੂੰ ਕੋਈ ਰਸੀਦ ਵੀ ਨਹੀਂ ਦਿੱਤੀ ਜਾ ਰਹੀ। ਤਾਂ ਉੱਥੇ ਵੋਟਰ ਸੂਚੀਆਂ ਲੈਣ ਆਏ ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਹੋਈ ਤਾਂ ਇੱਕ ਵਿਅਕਤੀ ਨੇ ਦੱਸਿਆ ਕਿ ਉਸ ਦੇ ਕੋਲੋਂ ਇੱਕ ਸੌ ਸੱਠ ਰੁਪਏ ਇੱਕ ਵੋਟਰ ਸੂਚੀ ਦੇ ਲਏ ਗਏ ਨੇ, ਦੂਜੇ ਦਾ ਕਹਿਣਾ ਹੈ ਕਿ ਇੱਕ ਸੌ ਪੰਜਾਹ ਰੁਪਏ ਲਏ ਨੇ ਤੇ ਤੀਜੇ ਦਾ ਕਹਿਣਾ ਹੈ ਕਿ ਉਸ ਦੇ ਕੋਲੋਂ ਵੀ ਇੱਕ ਸੌ ਪੰਜਾਹ ਰੁਪਏ ਮੰਗੇ ਗਏ ਨੇ, ਪਰ ਖੁੱਲ੍ਹੇ ਨਾ ਹੋਣ ਕਾਰਨ ਉਹਨਾਂ ਨੇ ਸੌ ਰੁਪਏ ਹੀ ਲੈ ਲਏ। ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਆਨਲਾਈਨ ਪੇਮੈਂਟ ਕਰਨ ਦੀ ਗੱਲ ਕੀਤੀ ਗਈ, ਪਰ ਅਧਿਕਾਰੀਆਂ ਨੇ ਆਨਲਾਈਨ ਪੇਮੈਂਟ ਲੈਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਪੇਮੈਂਟ ਕੈਸ਼ ਹੀ ਲਈ ਜਾਵੇਗੀ। ਤੇ ਜਦ ਇਸ ਸੰਬੰਧੀ A D C D R P Singh ਦੇ ਨਾਲ ਫੋਨ ਦੇ ਰਾਹੀਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਿਰਫ ਦੋ ਰੁਪਏ ਪਰ ਪੇਜ ਹੀ ਲਏ ਜਾ ਰਹੇ ਨੇ, ਕੋਈ ਵੀ ਵਾਧੂ ਪੈਸਾ ਨਹੀਂ ਲਿਆ ਜਾ ਰਿਹਾ। ਤੇ ਹੈਰਾਨੀ ਦੀ ਗੱਲ ਹੈ ਕਿ ਦਫ਼ਤਰ ਦੇ ਸਾਹਮਣੇ ਕੋਈ ਵੀ ਲਿਸਟ ਨਹੀਂ ਲਗਾਈ ਗਈ ਤੇ ਨਾ ਹੀ ਪੈਸਿਆਂ ਦੀ ਰਸੀਦ ਦਿੱਤੀ ਜਾ ਰਹੀ ਹੈ, ਜਿਸ ਤੋਂ ਸਾਫ਼ ਨਜ਼ਰ ਆਉਂਦਾ ਹੈ ਕਿ ਕਰਮਚਾਰੀ ਆਪਣੀ ਮਨਮਰਜ਼ੀ ਦੇ ਨਾਲ ਲੋਕਾਂ ਤੋਂ ਪੈਸੇ ਵਸੂਲਦੇ ਨੇ ਤੇ ਉੱਚ ਅਧਿਕਾਰੀਆਂ ਨੂੰ ਉਪਰੋਕਤ ਕਰਮਚਾਰੀਆਂ ਦੇ ਖਿਲਾਫ ਜਾਂਚ ਕਰਕੇ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਜੋ ਆਮ ਜਨਤਾ ਦੀ ਲੁੱਟ ਨਾ ਹੋ ਸਕੇ।
ਮੱਖਣ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ?
ਬੀੜ ਬੀੜ ਤਲਾਬ ਪਿੰਡ ਤੋਂ ਜੀ।
ਜਿਲ੍ਹਾ ਪਰਿਸ਼ਦ ਆਏ ਸੀ, ਕਿਵੇਂ ਸੀ?
ਵੋਟਰ ਸੂਚੀ ਲੈਣ ਆਏ ਸੀ ਅਸੀਂ।
ਲੈ ਲਈ ਜੀ?
ਹਾਂਜੀ, ਵੋਟਰ ਸੂਚੀ ਲੈ ਲਈ।
ਕਿੰਨੇ ਪੈਸੇ ਲਿੱਤੇ?
ਸਾਨੂੰ ਡੇਢ ਸੌ ਰੁਪਏ ਮੰਗਿਆ ਸੀਗਾ, ਸਾਡੇ ਕੋਲ ਉਹਨਾਂ ਖੁੱਲ੍ਹੇ ਨਾ ਹੋਣ ਕਰਕੇ ਸੌ ਰੁਪਏ ਸਾਡੇ ਤੋਂ ਲੈ ਲਿਆ ਉਹਨਾਂ ਨੇ।
ਅੱਛਾ, ਪਹਿਲਾਂ ਡੇਢ ਸੌ ਮੰਗਿਆ ਸੀ, ਫਿਰ ਸੌ ਰੁਪਏ 'ਚ ਹੀ ਦਿੱਤੀ?
ਹਾਂਜੀ।
ਰਸੀਦ ਵਗੈਰਾ ਦਿੱਤੀ ਕੋਈ?
ਨਹੀਂ, ਕੋਈ ਰਸੀਦ ਵਗੈਰਾ ਨਹੀਂ ਦਿੱਤੀ। ਨਹੀਂ, ਮੰਗੀ ਨਹੀਂ ਅਸੀਂ।
ਨਹੀਂ, ਅਸੀਂ ਤਾਂ ਔਨਲਾਈਨ ਪੇਮੈਂਟ ਕਰਦੇ ਸੀ, ਫਿਰ ਕਹਿੰਦੇ ਕੈਸ਼ ਦੇ ਦਿਓ ਜੀ, ਕਹਿੰਦੇ ਔਨਲਾਈਨ ਨਹੀਂ।
ਸਾਨੂੰ ਪਹਿਲਾਂ
ਕਹਿੰਦੇ ਔਨਲਾਈਨ।
ਹਾਂਜੀ ਹਾਂਜੀ ਸਾਨੂੰ।
ਵੀਰ ਜੀ, ਮੇਰਾ ਨਾਮ ਚਮਕੌਰ ਸਿੰਘ ਹੈ ਜੀ। ਅਸੀਂ ਵੋਟਰ ਸੂਚੀ ਲੈਣ ਆਏ ਸੀਗੇ ਜੀ ਜਿਲ੍ਹਾ ਪਰਿਸ਼ਦ 'ਚ ਜੀ। ਹਾਂਜੀ, ਅਸੀਂ ਔਨਲਾਈਨ ਪੇਮੈਂਟ ਕਰ ਰਹੇ ਸੀ ਉਹਨਾਂ ਨੂੰ, ਉਹ ਕਹਿੰਦੇ ਅਸੀਂ ਔਨਲਾਈਨ ਨਹੀਂ ਲੈਂਦੇ, ਓਨਲੀ ਕੈਸ਼ ਲੈਂਦੇ ਹਾਂ। ਅਸੀਂ ਫਿਰ ਬਾਹਰੋਂ ਏ ਟੀ ਐਮ 'ਚੋਂ ਪੈਸੇ ਕਢਾ ਕੇ ਲਿਆਏ, ਫਿਰ ਇਹਨਾਂ ਨੂੰ ਪੈਸੇ ਦਿੱਤੇ ਜੀ। ਸਾਡੇ ਤੋਂ ਮੰਗਿਆ ਡੇਢ ਸੌ ਸੀਗਾ, ਸਾਡੇ ਕੋਲ ਦੋ ਸੌ ਦਾ ਨੋਟ ਸੀਗਾ। ਇਹਨਾਂ ਨੇ ਕਹਿੰਦੇ ਪੰਜਾਹ ਖੁੱਲ੍ਹੇ ਆਣਗੇ, ਫਿਰ ਸੌ ਦੇ ਦਿੱਤੇ ਸਾਨੂੰ ਜੀ।
ਹਾਂ, ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਜੀ ਰਾਮਾ ਜੀ।
ਕਿਹੜੇ ਪਿੰਡ ਤੋਂ ਆਏ ਆ?
ਸ਼ੇਖਪੁਰਾ ਜੀ।
ਹਾਂ, ਕੀ ਕਰਨ ਆਏ ਸੀ ਇੱਥੇ ਅੱਜ?
ਆਹ ਆਹੀ ਲੈਣਾ ਸੀ ਵੋਟਰ ਸੂਚੀ।
ਕਿੰਨੇ ਦੀ ਦਿੱਤੀ ਹੈ?
ਇਹ ਡੂਢ ਸੌ ਰੁਪਈਆ।
ਇਹ ਸਰਕਾਰ ਵੱਲੋਂ ਫ੍ਰੀ ਨਹੀਂ ਦਿੱਤੀ ਜਾਂਦੀ?
ਨਹੀਂ ਜੀ, ਮੈਨੂੰ ਨਹੀਂ ਪਤਾ ਜੀ ਇਹ।
ਕੋਈ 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 ਰਸੀਦ ਵਗੈਰਾ ਦਿੱਤੀ ਹੈ ਇਹਨਾਂ ਨੇ?
ਇਹ ਸਰਕਾਰ ਨੇ ਤਾਂ ਐਲਾਨ ਕੀਤਾ ਨਾ ਜੀ।
ਨਹੀਂ, ਕੁਛ ਨਹੀਂ ਜੀ ਮੇਰੇ ਕੋਲ।
ਸਰਵਣ ਕੁਮਾਰ।
ਅੱਜ ਤੁਸੀਂ ਇੱਥੇ ਜਿਲ੍ਹਾ ਪਰਿਸ਼ਦ ਆਏ ਸੀ, ਕਿਵੇਂ ਸੀ?
ਵੋਟਰ ਸੂਚੀ ਲੈਣ ਆਏ ਸੀ।
ਕਿ
ਅਹ ਕਿੰਨੇ ਦਾ ਜੀ ਤੁਹਾਨੂੰ ਵੋਟਰ?
ਇੱਕ ਸੌ ਸੱਠ ਰੁਪਏ ਦੀ।
ਕਿੱਥੋਂ ਕਿੱਥੋਂ ਆਏ ਤੁਸੀਂ?
ਬੀੜ ਤਲਾਬ ਬਸਤੀ ਨੰਬਰ ਇੱਕ ਚਾਰ ਪੰਜ।
ਅੱਛਾ, ਰਸੀਦ ਵਗੈਰਾ ਦਿੱਤੀ ਹੈ ਇਹਦੀ ਕੋਈ?
ਨਹੀਂ, ਰਸੀਦ ਨਹੀਂ ਦਿੱਤੀ।
ਇਹ ਤਾਂ ਸਰਕਾਰ ਵੱਲੋਂ ਹਦਾਇਤਾਂ ਨਹੀਂ ਵੀ ਫ੍ਰੀ ਦਿੱਤੀ ਜਾਊਗੀ।
ਨਹੀਂ, ਪਤਾ ਨਹੀਂ ਜੀ ਇਹਦਾ।